ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਮੈਂ ਤੁਹਾਨੂੰ ਅੰਮ੍ਰਿਤਸਰ ਦੇ ਵਿੱਚ ਲੋਹਗੜ੍ਹ ਦੇ ਵਿੱਚ ਕਿਲ੍ਹਾ ਗੋਬਿੰਦਗੜ੍ਹ ਤੁਹਾਨੂੰ ਮੈਂ ਅੱਜ ਵਿਖਾ ਰਿਹਾ ਵਾਂ ਕਿ ਕਮਿਸ਼ਨਰ ਸਾਹਿਬ ਦੀ ਅੱਜ ਕਿਲ੍ਹਾ ਗੋਬਿੰਦਗੜ੍ਹ ਦੇ ਵਿੱਚ ਨਸ਼ਾ ਛੁਡਾਊ ਮੁਹਿੰਮ ਚਲਾਈ ਜਾ ਰਹੀ ਆ, ਜਿਹਦੇ ਬਾਰੇ ਵਿੱਚ ਅੱਜ ਮੀਟਿੰਗ ਕੀਤੀ ਜਾ ਰਹੀ ਆ ਤੇ ਨਾਲ ਇੱਕ ਰੰਗਾਰੰਗ ਪ੍ਰੋਗਰਾਮ ਕੀਤਾ ਜਾ ਰਿਹਾ ਹੈ। ਤੇ ਮੈਂ ਚੌਂਕ ਦੇ ਵਿੱਚ ਪਹੁੰਚ ਗਿਆ ਵਾਂ, ਟੈਂਕ ਵਾਲਾ ਚੌਂਕ, ਤੇ ਨਾਲ ਹੀ ਗੋਬਿੰਦਗੜ੍ਹ ਕਿਲ੍ਹੇ ਦਾ ਗੇਟ ਆ ਗਿਆ ਤੇ ਆਪਾਂ ਹੁਣ ਚੱਲੇ ਆਂ ਗੋਬਿੰਦਗੜ੍ਹ ਕਿਲ੍ਹੇ ਦੇ ਅੰਦਰ। ਇਹ ਗੋਬਿੰਦਗੜ੍ਹ ਕਿਲ੍ਹੇ ਦੇ ਅੰਦਰ ਜਦੋਂ ਐਂਟਰੀ ਕਰੀਦੀ ਆ ਤੇ ਦੋਵੇਂ ਬੰਨੇ ਗ੍ਰੀਨ, ਪੂਰੀ ਗ੍ਰੀਨ ਬੈਲਟ ਬਣੀ ਆ। ਤੇ ਇਹ ਹੁਣ ਆਪਾਂ ਚੱਲੇ ਆਂ ਅੰਦਰਲੇ ਬੰਨੇ, ਐਂਟਰੀ ਗੇਟ ਆ ਗਿਆ ਜੀ। ਇਹ ਨਾਲ ਹੀ ਤੋਪਾਂ ਦੇ ਨਾਲ ਸਵਾਗਤ ਹੋ ਰਿਹਾ ਵਾ ਕਿਲ੍ਹਾ ਗੋਬਿੰਦਗੜ੍ਹ। ਤੇ ਅੰਦਰ ਆਪਾਂ ਐਂਟਰੀ ਲੱਗੇ ਕਰਨ ਤੇ ਨਾਲ ਹੀ ਸਿੱਖਾਂ ਦੇ ਇਤਿਹਾਸ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਵਿੱਚ ਸਾਰਾ ਚਿੱਤਰ ਬਣਾਇਆ ਗਿਆ ਵਾ, ਕਿਉਂਕਿ ਇਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਟਾਈਮ ਦੇ ਉੱਤੇ ਕਿਲ੍ਹਾ ਗੋਬਿੰਦਗੜ੍ਹ, ਜਿਹਦੇ ਵਿੱਚ ਉਹਨਾਂ ਦਾ ਰਾਜ ਚੱਲਦਾ ਸੀਗਾ। ਤੇ ਤੁਸੀਂ ਹੁਣ ਦਰਸ਼ਨ ਕਰੋ, ਕਿੱਡਾ ਸੋਹਣਾ ਕਿਲ੍ਹਾ ਬਣਿਆ ਵਾ ਕਿਲ੍ਹਾ ਗੋਬਿੰਦਗੜ੍ਹ। ਇਹ ਤੁਸੀਂ ਪਹਿਲੀ ਵਾਰੀ ਵੇਖਿਆ ਹੋਣਾ ਵਾ ਵੀ ਪੂਰਾ ਸਿੱਖੀ ਇਤਿਹਾਸ ਇਹਦੇ ਵਿੱਚ ਦੱਸਿਆ ਗਿਆ ਵਾ। ਸਿੱਖਾਂ ਦੇ ਧਰਮ ਦੇ ਬਾਰੇ ਪੂਰਾ। ਜਦੋਂ ਆਪਾਂ ਅੰਦਰ ਐਂਟਰੀ ਕਰੀਦੀ ਆ, ਉੱਥੋਂ ਸਾਨੂੰ ਅੰਦਰ ਐਂਟਰੀ 'ਤੇ ਪਤਾ ਲੱਗ ਜਾਂਦਾ ਵਾ ਵੀ ਸਿੱਖਾਂ ਦਾ ਰਾਜ ਕਿੱਡਾ ਮਜ਼ਬੂਤ ਰਾਜ ਹੁੰਦਾ ਸੀਗਾ। ਤੇ ਇਹ ਜਿਹੜਾ ਕਿਲ੍ਹਾ ਸੀਗਾ, ਇਹਦੇ ਵਿੱਚ ਚਿੜੀ ਪਰ ਨਹੀਂ ਮਾਰ ਸਕਦੀ। ਇਹ ਵੇਖੋ ਤੁਸੀਂ ਕਿਲ੍ਹੇ ਦੇ ਵਿੱਚ ਦੀਵਾਰਾਂ ਕਿੱਡੀਆਂ ਕਿੱਡੀਆਂ ਮੋਟੀਆਂ। ਤੇ ਇਸ ਟਾਈਮ ਤੇ ਥੋੜ੍ਹਾ ਜਿਹਾ ਲਾਈਟਾਂ ਦਾ ਪ੍ਰਬੰਧ ਕੀਤਾ ਹੋਇਆ ਇੱਕ ਅੰਦਰਲੇ ਬੰਨੇ ਜੋ ਜਾਈਦਾ ਵਾ, ਤੇ ਇਹ ਸ਼ਾਵਰ ਲੱਗਾ ਹੋਇਆ ਵਾ। ਬਹੁਤ ਸੋਹਣਾ ਮਾਹੌਲ ਬਣਿਆ ਇੱਥੇ ਤੇ ਕਾਫੀ ਖੁੱਲ੍ਹਾ ਇਹ ਕਿਲ੍ਹਾ ਗੋਬਿੰਦਗੜ੍ਹ ਹੈਗਾ ਹੈ। ਤੁਸੀਂ ਜਾਓਗੇ ਜਦੋਂ ਵੀ ਤੇ ਤੁਸੀਂ ਵੇਖੋਗੇ।
ਰਾਮਦਾਸ, ਅੱਜ ਦਾ ਅੰਮ੍ਰਿਤਸਰ। ਫਿਰ ਉਸ ਅੰਮ੍ਰਿਤ ਸਰੋਵਰ ਵਿੱਚ ਪੰਜਵੇਂ ਗੁਰੂ ਸ੍ਰੀ ਅਰਜਨ ਦੇਵ ਜੀ ਨੇ ਬਣਵਾਇਆ ਦੁਨੀਆ ਦਾ 15ਵਾਂ ਰਤਨ ਹਰਮੰਦਰ ਸਾਹਿਬ ਤੇ ਖੋਲ੍ਹ ਦਿੱਤੇ ਇਸ ਦੇ ਚਾਰ ਦਰਵਾਜ਼ੇ, ਚਾਰ ਧਰਮਾਂ, ਚਾਰ ਵਰਨਾਂ ਤੇ ਚਾਰ ਦਿਸ਼ਾਵਾਂ ਦੇ ਲੋਕਾਂ ਲਈ।
ਇਸੇ ਹਰਿਮੰਦਰ ਸਾਹਿਬ ਅੰਦਰ ਸੁਸ਼ੋਭਿਤ ਹੋਈ ਗੁਰੂ ਸ਼੍ਰੀ ਅਰਜਨ ਦੇਵ ਜੀ ਦੁਆਰਾ ਸੰਪਾਦਿਤ ਤੇ ਭਾਈ ਗੁਰਦਾਸ ਜੀ ਦੇ ਹੱਥਾਂ ਨਾਲ ਲਿਖੀ ਆਦਿ ਗ੍ਰੰਥ ਦੀ ਪਹਿਲੀ ਬੀੜ ਤੇ ਗੂੰਜਣ ਲੱਗੀ ਅੰਮ੍ਰਿਤਸਰ ਵਿੱਚ ਸੱਚ ਦੀ ਬਾਣੀ। ਮੁਗਲ ਬਾਦਸ਼ਾਹ ਜਹਾਂਗੀਰ ਨੂੰ ਇਹ ਸੱਚ ਰਾਸ ਨਾ ਹੋਇਆ ਤੇ ਉਸ ਨੇ ਉਹਨਾਂ ਨੂੰ ਸ਼ਹੀਦ ਕਰਵਾ ਦਿੱਤਾ। ਗੁਰੂ ਜੀ ਦੀ ਥਾਂ ਗੱਦੀ ਤੇ ਬੈਠੇ ਉਹਨਾਂ ਦੇ 11 ਸਾਲ ਦੇ ਪੁੱਤਰ ਗੁਰੂ ਸ਼੍ਰੀ ਹਰਗੋਬਿੰਦ ਜੀ ਨੇ ਸਮਝ ਲਿਆ, ਜਦ ਇਨਸਾਨ ਦੇ ਪੱਲੇ ਧਰਮ ਨਹੀਂ ਹੁੰਦਾ, ਉਹ ਜ਼ੁਲਮ ਕਰਦਾ ਹੈ, ਪਰ ਜਦੋਂ ਉਸ ਕੋਲ ਤਾਕਤ ਨਹੀਂ ਹੁੰਦੀ ਤਾਂ ਉਸ ਨੂੰ ਜ਼ੁਲਮ ਸਹਿਣਾ ਪੈਂਦਾ ਹੈ। ਸੋ ਉਹਨਾਂ ਨੇ ਦੋ ਤਲਵਾਰਾਂ ਧਾਰਨ ਕਰ ਲਈਆਂ, ਇੱਕ ਮੀਰੀ ਦੀ ਤੇ ਦੂਜੀ ਪੀਰੀ ਦੀ। ਇੱਕ ਰੂਹਾਨੀ ਤਾਕਤ ਦੀ ਪ੍ਰਤੀਕ ਸੀ, ਦੂਜੀ ਸੰਸਾਰਿਕ ਤਾਕਤ ਦੀ। ਤੇ ਆਪਣੇ ਸਿੱਖਾਂ ਨੂੰ ਸੰਤ ਸਿਪਾਹੀ ਬਣਾ ਦਿੱਤਾ। ਅਜਿਹੇ ਸੰਤ ਜੋ ਜ਼ੋਰ ਜ਼ੁਲਮ ਦੀ ਟੱਕਰ ਵਿੱਚ ਸਿਪਾਹੀ ਸਨ। ਇਹੀ ਸੁਨੇਹਾ ਦੇਣ ਲਈ ਉਹਨਾਂ ਨੇ ਹਰਿਮੰਦਰ ਸਾਹਿਬ ਦੇ ਐਨ ਸਾਹਮਣੇ ਸਰਵੋੱਚ ਅਕਾਲ ਤਖਤ ਦੀ ਸਥਾਪਨਾ ਕੀਤੀ।
ਜਿਹੜੇ ਅੱਜ ਵੀ ਚਿੱਟੇ ਨਾਲ ਮਸ਼ਹੂਰ ਹੈਗੇ ਨੇ, ਕੀ ਉੱਥੇ ਵੀ ਕੋਸ਼ਿਸ਼ ਕੀਤੀ?
ਉਹ ਕੁਛ ਨਾ ਕੁਛ ਹੈਗੇ ਨੇ। ਸੇਲ ਆਫ ਪੁਆਇੰਟ 'ਤੇ ਅਸੀਂ ਸੀਕਰੇਟਲੀ ਵੀ ਰੇਡ ਕਰਦੇ ਹਾਂ, ਓਪਨਲੀ ਵੀ ਰੇਡ ਕਰਦੇ ਹਾਂ। ਅਸੀਂ ਉਹਨਾਂ ਨੂੰ ਫੜ ਕੇ ਕੋਸ਼ਿਸ਼ ਕਰਦੇ ਹਾਂ, ਕੋਰਡਨ ਕਰਕੇ ਉਹਨਾਂ ਨੂੰ ਰੇਡ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਜੋ ਵੀ ਸਾਡੇ ਜਿਹੜੇ ਮੀਨਸ ਆ, ਅਸੀਂ ਤਰੀਕੇ ਕਰਦੇ ਹਾਂ, ਪਰ ਜਿੰਨਾ ਚਿਰ ਸਮਾਜ ਆ ਜਿਹੜਾ ਉਹ ਇਸ ਗੱਲ ਦਾ ਸਾਥ ਨਹੀਂ ਦੇਊਗਾ, ਓਨਾ ਚਿਰ ਇਕੱਲੇ ਡਿਪਾਰਟਮੈਂਟ ਲਈ ਔਖਾ ਹੋ ਜਾਂਦਾ। ਅਸੀਂ ਇਹੀ ਆਸ ਰੱਖਦੇ ਹਾਂ ਸਮਾਜਿਕ ਤੌਰ 'ਤੇ ਸਮਾਜ ਵੀ ਇਸ ਬੁਰਾਈ ਵਿਰੁੱਧ ਖੜ੍ਹਾ ਹੋਵੇ ਤੇ ਕੋਈ ਚਾਂਸ ਨਹੀਂ ਹੈ ਕਿ ਅੱਗੇ ਕਿਸੇ ਤਰੀਕੇ ਨਾਲ ਨਸ਼ੇ ਬਚੇ।
ਢਿੱਲੋਂ ਸਾਹਿਬ, ਨਸ਼ਿਆਂ ਨੂੰ ਲੈ ਕੇ ਸਕੂਲ ਕਾਲਜ ਨਾਲ ਟਾਈ ਅਪ ਕੀਤਾ ਗਿਆ?
ਹਾਂਜੀ, ਸਾਰਿਆਂ ਨਾਲ ਟਾਈ ਅਪ ਕੀਤਾ ਅਸੀਂ। ਜਿਹੜੇ ਨਸ਼ਿਆਂ ਦੇ ਮਾੜੇ ਪ੍ਰਭਾਵ ਆ, ਨਸ਼ਿਆਂ ਤੋਂ ਹੋਰ ਹੋਏ ਆ, ਉਹਦੇ ਅਸੀਂ ਪੈਂਪਲੇਟ ਵੀ ਛਪਾ ਕੇ ਅਸੀਂ ਹਰ ਤਰੀਕੇ ਨਾਲ ਜੋ ਵੀ ਸਾਡੇ ਦੇ ਦਿਲ ਦਿਮਾਗ ਦੇ ਵਿੱਚ ਗੱਲ ਆਉਂਦੀ ਆ, ਅਸੀਂ ਉਸ ਤਰੀਕੇ ਨਾਲ ਯਤਨ ਕਰਦੇ ਹਾਂ। ਜੇ ਕੋਈ ਹੋਰ ਕਿਸੇ ਵੀ ਸਮਾਜਿਕ ਵਰਕਰ ਆ, ਕੋਈ ਹੋਰ ਵਿਅਕਤੀ ਆ, ਜਿਹੜਾ ਕੋਈ ਅਜਿਹਾ ਸੁਝਾਅ ਦਿੰਦਾ, ਅਸੀਂ ਉਹਦੇ ਸੁਝਾਅ ਨੂੰ ਵੀ ਅਸੀਂ ਲਾਗੂ ਕਰਨ ਲਈ ਤਿਆਰ।
Thank you sir.
ਜੈ ਹਿੰਦ।
ਹੈ, ਉਹ ਦੇਖ ਕੇ ਜਾਣ, ਕਿਉਂਕਿ ਇਹੋ ਜਿਹੇ ਸ਼ੋਅ ਜਿਹੜੇ ਨੇ ਬਹੁਤ ਘੱਟ ਹੀ ਦੇਖਣ ਨੂੰ ਮਿਲਦੇ ਨੇ।
ਤੇ ਸਿਦਕ ਰੂਹ ਵੇ, ਨਜ਼ਰ 'ਚ ਸੁਪਨੇ ਹਸੀਨ ਰੱਖੀਂ, ਮੈਂ ਲੱਭ ਕੇ ਕਿਤੋਂ ਲਿਆਉਣਾ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਧੰਨਵਾਦ।
ਇਹ ਸਨ ਡਾਕਟਰ ਰਾਣਾ ਰਣਧੀਰ ਜੀ, ਜਿਨ੍ਹਾਂ ਨੇ ਬੜੀ ਡਿਟੇਲ ਦੇ ਵਿੱਚ ਤੁਹਾਨੂੰ ਦੱਸਿਆ ਕਿ ਕਿਵੇਂ ਅਸੀਂ ਨਸ਼ਿਆਂ ਤੋਂ ਮੁਕਤੀ ਪ੍ਰਾਪਤ ਕਰ ਸਕਦੇ ਹਾਂ। ਹੁਣ ਇੱਕ ਸਟੇਜ ਡਰਾਮਾ ਹੋਏਗਾ ਆਜ਼ਾਦ ਭਗਤ ਸਿੰਘ ਵਿਰਾਸਤ ਮੰਚ ਵੱਲੋਂ, ਮਿੱਟੀ ਰੁਦਨ ਕਰੇ। ਉਹ ਤੁਸੀਂ ਬੜੇ ਪਿਆਰ ਨਾਲ ਇਹ ਦੇਖਣਾ। ਇਹ ਵੀ ਇੱਕ ਸੁਨੇਹਾ ਲੈ ਕੇ ਆਏ ਨੇ ਕਿ ਅਸੀਂ ਨਸ਼ਿਆਂ ਤੋਂ
ਤੇਰੀ ਗੁੱਤ ਤੇ ਪਾ ਲਾਂ ਆਲ੍ਹਣਾ ਤੇ ਵਿੱਚ ਬੈਠ ਕੇ ਕਰਦਾ ਰਵਾਂ ਗੁਟਰ ਗੂ, ਗੁਟਰ ਗੂ, ਗੁਟਰ ਗੂ।
ਵੇ ਅੱਜ ਤਾਂ ਬਾਹਲਾ ਹੀ ਮੱਛਰਿਆ ਫਿਰਦਾ ਹੈ। ਕਿਤੇ ਕੁਝ ਖਾ ਕੇ ਤਾਂ ਨਹੀਂ ਆਇਆ?
ਬਸ ਤੈਨੂੰ ਵੇਖ ਕੇ ਚਾਅ ਹੀ ਚੜ੍ਹ ਜਾਂਦਾ ਹੈ ਜੱਸੀਏ।
ਮੈਨੂੰ ਵੇਖ ਕੇ ਨਹੀਂ ਚਾਅ ਚੜ੍ਹਦਾ। ਗੁੱਸਾ ਨਾ ਕਰੀਂ ਜੀ, ਮੈਨੂੰ ਤੇਰੀਆਂ ਅੱਖਾਂ ਬਿੱਕਰ ਚਾਚੇ ਦੀਆਂ ਅੱਖਾਂ ਵਾਂਗ ਲਾਲ ਲਾਲ ਹੋਈਆਂ ਲੱਗਦੀਆਂ। ਕਿਤੇ ਦਾਰੂ ਦੇ ਨਾਲ ਨਾਲ ਫੀਮ ਫੂਮ ਤੇ ਨਹੀਂ ਖਾਣ ਲੱਗ ਪਿਆ?
ਨਾ ਫੀਮ ਖਾਣ ਵਾਲੇ ਦੇ ਤੇ ਮੈਂ ਮਕਾਨ ਨਹੀਂ ਜਾਂਦਾ। ਨਾ ਤੈਨੂੰ ਮੇਰੇ ਤੇ ਇਤਬਾਰ ਨਹੀਂ?
ਨਾ ਇਤਬਾਰ ਤਾਂ ਬਥੇਰਾ ਹੈ। ਐਵੇਂ ਤਾਂ ਨਹੀਂ ਮਾਂ ਪਿਓ ਨੇ ਤੇਰੇ ਲੜ ਲਾਤੀ। ਨਾ ਤੂੰ ਇਹ ਦੱਸ, ਤੂੰ ਆਪਦੇ ਪਿਓ ਤੇ ਭਰਾ ਦੇ ਨਾਲ ਖੇਤ ਕਾਹਤੋਂ ਨਹੀਂ ਜਾਂਦਾ? ਸ਼ਰੀਕ ਮਿਹਣੇ ਮਾਰਦੇ ਆ।
ਮਿਹਣੇ ਮਾਰਦੇ ਆ ਤਾਂ ਮਾਰੀ ਜਾਣ, ਆਪ ਦੋਵੇਂ ਪਿਓ ਪੁੱਤ ਮਾਇਆ ਇਕੱਠੀ ਕਰਨ ਤੇ ਲੱਗੇ ਹੋਏ ਆ। ਸੱਪ ਬਣਨਗੇ ਅਗਲੀ ਜੂਨੇ ਸੱਪ। ਨਾਲੇ ਤੂੰ ਐਵੇਂ ਨਾ ਡਰੀ ਜਾਇਆ ਕਰ, ਬਿੱਕਰ ਚਾਚਾ ਆਪਣੇ ਪੱਖ 'ਚ ਐ। My side, my side.
ਓ ਗੇਜਿਆ।
ਲੈ, ਨਾਂ ਹੀ ਲਿਆ ਤੇ ਉੱਤੋਂ ਆ ਮਰਿਆ।
ਓ ਰਿਸਪੈਕਟ ਨਾਲ ਬੋਲਿਆ ਕਰ, ਪਤਿਓਰਾ ਲੱਗਦਾ ਤੇਰਾ। ਓ ਪੈਰੀਂ ਪੈਣਾ ਚਾਚਾ, ਪੈਰੀਂ ਪੈਣਾ।
ਓ ਕਿੱਧਰ ਵੜੀ ਜਾਨਾ ਭਤੀਜ? ਕੀ ਗੱਲ, ਅੱਜ ਆਇਆ ਨਹੀਂ? ਮੈਂ ਕਿਹਾ ਪਤਾ ਹੀ ਲੈ ਆਵਾਂ। ਓ ਕਿਤੇ ਢਿੱਲਾ ਮੱਠਾ ਹੀ ਨਾ ਹੋ ਗਿਆ ਹੋਵੇ। ਓ ਕਿਤੇ ਬਾਪੂ ਤਾਂ ਨਹੀਂ ਘੂਰਦਾ?
ਓ ਐ ਨਹੀਂ ਕਿਸੇ ਦੀ ਘੂਰ ਘਾਰ ਮੰਨਦੇ ਆਪਾਂ ਚਾਚਾ।
ਓ ਬੱਲੇ ਓ ਸ਼ੇਰਾ, ਖੁਸ਼ ਕੀਤਾ ਈ। ਆ ਜੀਂ ਫਿਰ ਆਥਣੇ ਮੋਟਰ ਤੇ, ਪਹਿਲੇ ਤੋੜ ਦੀ ਰੱਖੀ ਆ।
ਚਾਚਾ ਤੂੰ ਚੱਲ, ਮੈਂ ਕੋਈ ਬਹਾਨਾ ਲਾ ਕੇ ਆਉਣਾ। ਜੱਸੀ ਕੌੜਦੀ ਰਹਿੰਦੀ ਐ, ਨਾਲੇ ਸ਼ੇਰੇ ਤੇ ਬਾਪੂ ਦੇ ਸੁਭਾਅ ਦਾ ਤੈਨੂੰ ਪਤਾ ਹੀ ਆ ਚਾਚਾ।
ਓ ਤੂੰ ਐਵੇਂ ਨਾ ਡਰੀ ਜਾਇਆ ਕਰ ਭਤੀਜ, ਅੱਧ ਦਾ ਮਾਲਕ ਐ ਅੱਧ ਦਾ। ਕਦ ਤੱਕ ਇਹਨਾਂ ਦੇ ਹੱਥਾਂ ਵੱਲ ਝਾਕੀ ਜਾਏਗਾ?
ਅਜੇ ਤਾਂ ਹੱਥਾਂ ਤਾਈਂ ਝਾਕਦਾ ਐ ਚਾਚਾ, ਜਿੱਦਣ ਕਿਤੇ ਮੂੰਹ ਤਾਈਂ ਝਾਕ ਲਿਆ ਨਾ, ਮੌਤ ਮੰਗਦੇ ਫਿਰਨਗੇ ਸਾਰੇ ਲੋਕ।
ਓ ਬੱਲੇ ਓ ਸ਼ੇਰਾ, ਖੁਸ਼ ਕੀਤਾ ਈ ਚਾਚੇ ਨੂੰ। ਆ ਫੜ, ਇਸੇ ਖੁਸ਼ੀ 'ਚ। ਜੇ ਖਾ ਕੇ ਧਰਤੀ ਤੇ ਸੁਰਗ ਨਾ ਨਾ ਦਿਸਿਆ, ਤਾਂ ਚਾਚੇ ਨੂੰ ਚਾਚਾ ਨਾ ਕਹੀਂ।
ਹੋ ਬਣ ਗਈ ਗੱਲ ਅੱਜ ਤਾਂ।
ਚੱਲ ਆ ਜੀਂ ਫਿਰ ਆਥਣੇ ਮੋਟਰ ਤੇ।
ਆਜੂ, ਆਜੂ। ਓ ਬਣ ਗਈ ਗੱਲ ਅੱਜ ਤਾਂ। ਜਿਉਂਦਾ ਰਹਿ ਚਾਚਾ, ਜਿਉਂਦਾ ਰਹਿ।
ਵੇ ਆਹ ਤੂੰ ਕੀ ਖਾਈ ਜਾਨਾ?
ਕੁਛ ਨਹੀਂ, ਕੁਛ ਨਹੀਂ, ਮੈਂ ਤਾਂ ਪਾਣੀ ਪੀਣ ਲੱਗਿਆ ਸੀ। ਤੈਨੂੰ ਤਾਂ ਉਂਝ ਸ਼ੱਕ ਕਰਨ ਦੀ ਆਦਤ ਪੈ ਗਈ।
ਸ਼ੱਕ ਮੈਂ ਐ ਨਹੀਂ ਕਰਦੀ। ਮੈਨੂੰ ਇਹ ਦੱਸ, ਇਹ ਤੇਰੇ ਕੋਲ ਆਉਂਦਾ ਕੀ ਲੈਣ ਆ?
ਓ ਬਿੱਕਰ ਚਾਚਾ ਤਾਂ ਮੇਰਾ ਮੋਹ ਹੀ ਬੜਾ ਕਰਦਾ ਹੈ। ਸ਼ੇਰਾ ਤੇ ਬਾਪੂ ਤਾਂ ਹੀ ਤਾਂ ਸੜਦੇ ਆ।
ਕੀ ਹੋਇਆ ਤੈਨੂੰ?
ਪਾਣੀ।
ਮੈਂ ਪਾਣੀ ਲੈ ਕੇ ਆਉਣੀ ਆ। ਲੈ, ਪਾਣੀ ਪੀ ਲਾ। ਥੋੜ੍ਹੀ ਦੇਰ ਬਹਿ ਜਾ, ਟਿਕਾ ਹੋ ਜੂ। ਤੂੰ ਮੰਨ ਜਾਂ ਨਾ ਮੰਨ, ਤੂੰ ਜ਼ਰੂਰ ਕੁਝ ਖਾਧਾ ਹੋਣਾ ਹੈ।
ਉਹ ਖਾਣਾ ਕੀ ਐ, ਬਸ ਊਂ ਹੀ ਉੱਥੂ ਜਿਹਾ ਆ ਗਿਆ ਸੀ।
ਮੈਂ ਤਾਂ ਡਰ ਹੀ ਗਈ ਸੀ।
ਉਹ ਐਵੇਂ ਨਾ ਡਰੀ ਜਾਇਆ ਕਰ, ਖੰਘ ਨਾਲ ਨਹੀਂ ਮਰਦਾ ਜੱਟ।
ਕਿਉਂ ਭੈੜੇ ਬੋਲ ਬੋਲਦਾ ਏਂ ਭੈੜਿਆ? ਕਦੀ ਸੋਚਿਆ ਈ ਤੇਰੇ ਬਿਨਾਂ ਸਾਡਾ ਕੀ ਬਣੂ?
ਓ ਕਿਵੇਂ ਆ ਪ੍ਰਧਾਨ ਗੇਲਿਆ? ਖੇਡਦੇ ਕਾਟੋ ਫੁੱਲਾਂ ਤੇ?
ਉਹ ਜਦੋਂ ਕਾਟੋ ਹੀ ਨਹੀਂ, ਫੁੱਲਾਂ ਤੇ ਕੀ ਛਿੱਕੂ ਖੇਡੂਗੀ?
ਬੜਾ ਸੜਿਆ ਪਿਆ ਏ, ਕਿਤੇ ਭਾਬੀ ਨਾਲ ਤਾਂ ਨਹੀਂ ਪੰਗਾ ਪੈ ਗਿਆ?
ਉਹ ਨਹੀਂ ਨਹੀਂ ਭਾਲਿਆ, ਐਦਾਂ ਦੀ ਗੱਲ ਨਹੀਂ, ਬਸ ਊਂ ਹੀ ਸਾਲਾ ਸਰੀਰ ਜਿਹਾ ਬਣਿਆ ਨਹੀਂ ਅੱਜ।
ਲੈ, ਸਰੀਰ ਤੇਰਾ ਹੁਣੇ ਬਣਾ ਦਿੰਨੇ ਆਂ।
ਲਿਆਓ ਭਾਲਿਆ, ਹੈਗਾ ਈ ਮਾਲ?
ਓਏ ਠਹਿਰ ਜਾ, ਠਹਿਰ ਜਾ, ਏ ਆ ਫੜ।
ਓਏ ਆਹ ਤਾਂ ਨਾਗਣੀ ਖੁਸ਼ ਕੀਤਾ ਭਾਲਿਆ, ਖੁਸ਼ ਕੀਤਾ ਈ। ਲੈ ਪਾਣੀ ਫੜ।
ਜੀ ਡਾਕਟਰ ਸਾਹਿਬ। ਗੁਰਪ੍ਰਤਾਪ ਸਿੰਘ ਜੀ ਪੰਨੂ ਜਿੱਥੇ ਵੀ ਹੋਣ, ਉਹ ਵੀ ਸਟੇਜ ਤੇ ਆ ਜਾਣ।
ਕਰਦੇ ਆ, ਆਪਾਂ ਇਹਨਾਂ ਤੋਂ ਨਿਜਾਤ ਪਾਉਣ ਦੇ ਵਿੱਚ ਕਾਮਯਾਬ ਹੋਈਏ ਤੇ ਉਮੀਦ ਆ ਸਾਨੂੰ ਗੁਰੂ ਰਾਮਦਾਸ ਪਾਤਸ਼ਾਹ ਇਸ ਗੱਲ ਦਾ ਬਲ ਬਖਸ਼ਣਗੇ ਕਿ ਅਸੀਂ ਇਸ 'ਚ ਕੁਛ ਨਾ ਕੁਛ ਸੁਧਾਰ ਕਰਾਂਗੇ। ਹੁਣ ਮੈਂ ਚਾਹੁੰਦਾ ਆਪਾਂ ਸਾਰੇ ਰਲ ਕੇ ਅੱਜ ਦੇ ਇਸ ਸਮੇਂ 'ਚ ਇੱਕ ਸਹੁੰ ਖਾਈਏ ਵੀ ਅਸੀਂ ਬਿਲਕੁਲ ਇਮਾਨਦਾਰੀ ਨਾਲ ਤੇ ਤਨਦੇਹੀ ਨਾਲ ਅਸੀਂ ਨਸ਼ਿਆਂ ਦੇ ਖਿਲਾਫ ਉਪਰਾਲਾ ਕਰਾਂਗੇ। ਪਹਿਲਾਂ ਮੈਂ ਬੋਲੂੰਗਾ, ਪਿੱਛੇ ਜੇ ਆਪ ਜੀ ਨੂੰ ਸਹਿਮਤੀ ਹੈ ਤਾਂ ਨਾਲ ਬੋਲਣ ਦੇ ਯਤਨ ਕਰਿਓ। ਮੈਂ ਸਹੁੰ ਚੁੱਕਦਾ ਹਾਂ ਕਿ ਮੈਂ ਨਸ਼ਾ ਮੁਕਤ ਜੀਵਨ ਜੀਵਾਂਗਾ। ਆਪਣੇ ਪਰਿਵਾਰ ਅਤੇ ਸਾਥੀ ਸੰਗਤ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਜ਼ਿੰਦਗੀ ਭਰ ਪ੍ਰੇਰਿਤ ਕਰਦਾ ਰਹਾਂਗਾ। ਮੈਂ ਪ੍ਰਣ ਕਰਦਾ ਹਾਂ ਕਿ ਮੈਂ ਨਸ਼ਿਆਂ ਦੇ ਵਿਰੁੱਧ ਜਾਰੀ ਮੁਹਿੰਮ ਵਿੱਚ ਆਪਣਾ ਪੂਰਾ ਯੋਗਦਾਨ ਪਾਉਂਦਾ ਰਹਾਂਗਾ। ਜੈ ਹਿੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਫਸਰ ਅਤੇ ਸਮੂਹ ਪਾਰਟੀਸਪੈਂਟ ਐਂਡ ਦਰਸ਼ਕ ਅਤੇ ਪੱਤਰਕਾਰ ਭਾਈਚਾਰੇ, ਆਪ ਜੀ ਸਾਰੇ ਇੱਥੋਂ ਦੇ ਸਟੇਜ ਤੇ ਸ਼ੋਅ ਤੇ ਸਾਰਾ ਕੁਝ ਸਮਝ ਹੀ ਚੁੱਕੇ ਹੋ।
ਹੁਣ ਮੈਂ ਸਟੇਜ ਤੇ ਬੁਲਾਵਾਂਗਾ ਸਰਦਾਰ ਗੁਰਪ੍ਰਤਾਪ ਸਿੰਘ ਜੀ ਪੰਨੂ, ਉਹਨਾਂ ਨੇ ਵੀ ਪਲੈਜ ਕਰ ਲਿਆ ਹੈ ਕਿ ਹੁਣ ਅਸੀਂ ਕਮਰ ਕੱਸਾ ਕੱਸ ਲਿਆ ਹੈ, ਅਸੀਂ ਅੰਮ੍ਰਿਤਸਰ ਦੇ ਵਿੱਚੋਂ ਨਸ਼ਾ ਮੁਕਤ ਕਰ ਦੇਣਾ। ਨਸ਼ਾ ਸ਼ੁਰੂ ਹੋ ਜਾਣਾ ਬਦਕਿਸਮਤੀ ਹੈ, ਨਸ਼ੇ ਛੱਡ ਦੇਣਾ।
ਜਿਹੜੇ ਚਾਚਾ ਬਿੱਕਰ ਵਰਗੇ, ਇਹਨਾਂ ਨੂੰ ਫੜ ਕੇ ਅੰਦਰ ਕਰਵਾਓ ਤਾਂ ਜੋ ਸਾਡੇ ਦੇਸ਼ ਚੋਂ, ਸਾਡੇ ਸਮਾਜ ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕੀਤਾ ਜਾ ਸਕੇ।
ਨਸ਼ੇ ਤਿਆਗੋ, ਮੁਰਦਾ ਜਾਗੋ। ਨਸ਼ੇ ਤਿਆਗੋ, ਮੁਰਦਾ ਜਾਗੋ। ਨਸ਼ੇ ਤਿਆਗੋ, ਮੁਰਦਾ ਜਾਗੋ।